ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਤੁਹਾਡੇ ਸਾਹਮਣੇ ਆ ਐਜ਼ ਆਲਵੇਜ਼ ਇਨ ਚੜ੍ਹਦੀ ਕਲਾ, ਤੇ ਤੁਸੀਂ ਵੀ ਚੜ੍ਹਦੀ ਕਲਾ ਚ ਰਿਹਾ ਕਰੋ। ਮੁਸੀਬਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਸਾਹ ਤੇ ਪਤਾ ਹੈ ਚੱਲਦੇ ਰਹਿਣੇ, ਫਿਰ ਕਿਉਂ ਨਾ ਮੁਸੀਬਤ ਦਾ ਸਾਹਮਣਾ ਹੱਸ ਕੇ ਕਰ ਲਈਏ, ਜੇ ਪਤਾ ਹੈ ਕਿ ਸਾਹਮਣਾ ਕਰਨਾ ਪੈਣਾ ਆ। ਸੋ ਸਵਾਗਤ ਹੈ ਬਹੁਤ ਬਹੁਤ ਤੁਹਾਡਾ ਮੇਰੇ ਅੱਜ ਦੇ ਵਲੋਗ ਦੇ ਵਿੱਚ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ ਫਾਰ ਮੋਰ ਮੋਟੀਵੇਸ਼ਨ। ਤੇ ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਇਹੀ ਸਾਡਾ ਮਕਸਦ ਆ। ਅਸੀਂ ਆਪ ਵੀ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਦੀ ਆ, ਖੁਸ਼ ਹੀ ਆਂ ਵੈਸੇ, ਮਹਾਰਾਜ ਦੀ ਕਿਰਪਾ ਆ, ਤੇ ਤੁਸੀਂ ਵੀ ਖੁਸ਼ ਰਿਹਾ ਕਰੋ। ਤੇ ਹਰ ਇੱਕ ਦੀ ਜ਼ਿੰਦਗੀ 'ਚ ਮਾੜੇ ਇਨਸਾਨ ਹੁੰਦੇ ਆ, ਇਗਨੋਰ ਕਰੋ, ਸਾਈਡ ਤੇ ਰੱਖੋ, ਜਸਟ ਆਪਣਾ ਵਿਜ਼ਨ ਕਲੀਅਰ ਕਰੋ ਤੇ ਖੁਸ਼ ਰਿਹਾ ਕਰੋ। ਬਸ ਜ਼ਿੰਦਗੀ ਦਾ ਮਕਸਦ ਹੀ ਬਣਾ ਲਓ ਕਿ ਆਪਾਂ ਖੁਸ਼ ਰਹਿਣਾ, ਠੀਕ ਹੈ ਜੀ। ਜੇ ਕਦੇ ਤੁਹਾਨੂੰ ਲੱਗਦਾ ਕਲਾ ਢਹਿੰਦੀ ਪਈ ਆ, ਬਾਣੀ ਪੜ੍ਹ ਲਿਆ ਕਰੋ। ਬਾਣੀ ਸਾਨੂੰ ਬੜਾ ਕੁਝ ਦੱਸ ਦਿੰਦੀ ਆ, ਆਪਣੇ ਆਪ ਪੋਜ਼ੀਟਿਵਿਟੀ ਆ ਜਾਂਦੀ ਆ। ਅੱਜ ਦਾ ਵਲੋਗ ਜਿਹੜਾ ਸਾਡਾ ਹੈਗਾ ਵਾ, ਫਿਰ ਮੈਂ ਚੱਲੀ ਆ ਯੂਨੀਵਰਸਿਟੀ। ਸਾਡੀ ਯੂਨੀਵਰਸਿਟੀ ਨਾ ਕੱਲ੍ਹ ਸਵੇਰੇ ਆਣੀ ਆ ਪ੍ਰਭਾਤ ਫੇਰੀ। ਤੇ ਹੁਣ ਅਸੀਂ ਇਸ ਟਾਈਮ ਦੁਪਹਿਰ ਦੇ 2 ਵੱਜ ਗਏ, ਵੈਸੇ 12 ਵਜੇ ਦਾ ਟਾਈਮ ਸੀ, ਮੈਂ ਲੇਟ ਹੋ ਗਈ ਆ ਕੁਝ ਨਿੱਜੀ ਕਾਰਨਾਂ ਕਰਕੇ। ਤੇ ਹੁਣ ਮੈਂ ਯੂਨੀਵਰਸਿਟੀ ਚੱਲੀ ਆ ਤੇ ਡਿਪਾਰਟਮੈਂਟ ਦੀ ਸਫਾਈ ਵਗੈਰਾ ਚੱਲਦੀ ਪਈ ਆ। ਅੱਜ ਇਹਨਾਂ ਨੇ ਸਜਾਵਟ ਵਗੈਰਾ ਕਰਨੀ ਆ ਤੇ ਅਸੀਂ ਵੀ ਚੱਲਦੇ ਆ ਤੇ ਤੁਹਾਨੂੰ ਫੇਰ ਇੱਕ ਵਾਰੀ ਡਿਪਾਰਟਮੈਂਟ ਦਾ ਐਟਮੋਸਫੀਅਰ ਦਿਖਾਉਂਦੇ ਆ। ਵੈਸੇ ਮੈਂ ਪਿਛਲੇ ਸਾਲ ਵੀ ਅਪਲੋਡ ਕੀਤਾ ਸੀ, ਉਦੋਂ ਪਾਰਟ ਸੀ ਡਿਪਾਰਟਮੈਂਟ। ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਤੇ ਉਸ ਸੰਬੰਧ ਦੇ ਵਿੱਚ ਪ੍ਰਭਾਤ ਫੇਰੀ ਆਣੀ ਆ। ਤੇ 2 ਦਿਨ ਦਾ ਵਲੋਗ ਮੈਂ ਇੱਕ ਦਿਨ ਚ ਅਪਲੋਡ ਕਰੂੰਗੀ, ਸਾਰੇ ਜਾਣੇ ਬਣੇ ਰਹੋ। ਤੇ ਹੁਣ ਅਸੀਂ ਚੱਲੇ ਆ ਯੂਨੀਵਰਸਿਟੀ, ਠੀਕ ਆ ਜੀ, ਮਿਲਦੇ ਆ ਉੱਥੇ ਜਾ ਕੇ। ਚੱਲੇ ਕਿੱਥੇ ਹੁਣ ਤੁਸੀਂ? ਕਿੱਥੇ? ਹਲੇ ਮੈਂ ਆਈ ਆ, ਪਰ ਆਂਦੇ ਉੱਪਰ ਜਾ ਕੇ ਫਿਰ ਥੱਲੇ ਆ ਗਈ ਆ। ਇਹ ਤੁਹਾਨੂੰ ਵੇਖ ਕੇ ਪਤਾ ਲੱਗੂ ਕੀ ਹੁੰਦਾ। ਬੀਬੀਆਂ ਭੈਣਾਂ ਲੱਗੀਆਂ ਹੋਈਆਂ ਸ਼ਿੱਦਤ ਨਾਲ ਸੇਵਾ ਕਰਨ। ਅਸੀਂ ਵਿਹਲੇ, ਵੇਖ ਲਓ। ਅਸੀਂ ਕਿੱਥੇ ਚੱਲੇ ਆ? ਆਹ ਹੱਥ ਵਿਖਾਇਓ। ਇਹਨਾਂ ਨੂੰ ਸਮਾਨ ਹੈਂਡਲ ਲਈ ਬਣਾਇਆ ਪਿਆ ਵਾ। ਜੀ ਆਇਆਂ ਨੂੰ ਵਿਚਾਰਾ ਪਹਿਲਾਂ ਹੀ ਇੱਥੇ ਲਿਖਿਆ ਪਿਆ, ਕਿਉਂਕਿ ਇੱਧਰੋਂ ਨਗਰ ਕੀਰਤਨ ਲੰਘਿਆ ਸੀ। ਕਮਰ ਕੱਸੇ ਕਰ ਲਏ, ਹੁਣ ਜਾ ਕੇ ਕੰਮ ਕਰਾਵਾਂਗੇ। ਪਹਿਲਾਂ ਅਸੀਂ ਉੱਧਰੋਂ ਗੱਡੀਆਂ ਇੱਧਰ ਲਏ ਤਾਂ ਕਿ ਸਮਾਨ ਵਿੱਚ ਰੱਖ ਸਕੀਏ, because ਮੇਰੇ ਕੋਲ ਐਕਟਿਵਾ ਨਹੀਂ ਹੈਗੀ। ਐਕਟਿਵਾ ਸਮਾਨ ਰੱਖਣ ਦੇ ਕੰਮ ਆਉਂਦੀ ਹੁੰਦੀ ਹੈ, ਜਿਵੇਂ ਹੁਣ ਅਸੀਂ ਐਕਟਿਵਾ ਦਾ ਕੰਮ ਲਵਾਂਗੇ।
ਆਰਟਸ ਕੈਫੇ ਕਿੰਨਾ ਸੁੰਨਾ ਪਿਆ ਅੱਜ।
ਹਾਂ, ਓਦਾਂ ਇੱਥੇ ਅੰਤਾਂ ਦਾ ਰਸ਼ ਹੁੰਦਾ ਹੈ।
ਉੱਦਾਂ ਇੱਥੇ ਇੰਨਾ ਰਸ਼ ਹੁੰਦਾ, ਕੁਰਸੀਆਂ ਵਾਸਤੇ ਲੜਾਈਆਂ ਹੁੰਦੀਆਂ ਹੁੰਦੀਆਂ।
ਹੋਰ ਕੀ।
ਤੇ ਅੱਜ ਵੇਖੋ ਭਾਵੇਂ ਕੁਰਸੀਆਂ ਤੇ ਲੰਮੇ ਪੈ ਜਾਓ, ਕਿਉਂਕਿ ਅੱਜ ਸੈਚਰਡੇ ਆ। ਵਾਓ, ਆਹ ਗਲੀ ਬੜੀ ਵਧੀਆ ਲੱਗਦੀ ਆ, ਇੱਥੇ ਫੋਟੋਆਂ ਬੜੀ ਵਧੀਆ ਆਉਂਦੀਆਂ।
ਹਾਏ, ਇੱਥੇ ਅੱਗੇ ਸੱਪ ਹੀ ਤਾਂ ਸ਼ਰੀ ਨੇ ਵੇਖਿਆ, ਹੁਣ ਤੇ ਨਹੀਂ ਦਿਖਣ ਡਿਆ।
ਹਾਂ ਹਾਂ, ਤੁਸੀਂ ਲੋਕੇਸ਼ਨ ਹੀ ਵੇਖ ਸਕਦੇ ਹੋ, ਸੱਪ ਤੇ ਵਿਚਾਰਾ ਮੈਂ ਨਹੀਂ ਵੇਖਿਆ, ਤੁਸੀਂ ਕਿਵੇਂ ਵੇਖ ਲੋਗੇ?
ਇੱਥੇ ਕੋਈ ਆਏ ਨਾ।
ਮੈਂ ਕਦੀ ਸੱਪ ਨਹੀਂ ਵੇਖਿਆ। ਪਾਰਕਿੰਗ 'ਚ ਪਹੁੰਚ ਗਏ ਆ।
ਹਾਏ, ਪਰ ਮੈਨੂੰ ਚਲਾਉਣੀ ਨਾ ਆਵੇ ਤੇ ਤੁਸੀਂ ਇੱਕ।
ਮੈਂ ਨਾ ਦੋ ਦੋ ਹੱਥਾਂ ਨਾਲ ਇੱਕ ਇੱਧਰੋਂ ਰੇਸ ਦੇਈ ਜਾਊਂਗੀ, ਇੱਕ ਉੱਧਰੋਂ ਦੇਈ ਜਾਊਂਗੀ, ਠੀਕ ਆ। ਵਿਚਾਰੀ ਪਿੱਛੇ ਰਹਿ ਗਈ, ਉਹਨੇ ਬੜੀ ਦੇਰ ਬਾਅਦ ਐਕਟਿਵਾ ਫੜੀ ਆ, ਹੌਲੀ ਹੌਲੀ ਹੌਸਲੇ ਨਾਲ ਆਉਂਦੀ ਆ। ਜ਼ਿਆਦਾ ਹੀ ਪਿੱਛੇ ਰਹਿ ਗਈ ਆ। ਹੁਣ ਤੇ ਮੋੜ ਵੀ ਆ ਗਿਆ। ਆ ਜਾਓ ਗੇੜੀ, ਆ ਜਾਓ, ਇਹ ਕਿਹੜਾ ਆਪਣੀ ਆ। ਵਲੋਗ ਵੇਖੋਗੇ ਤਾਂ ਪਤਾ ਲੱਗੂਗਾ ਸਾਡੀ ਐਕਟਿਵਾ ਤੇ ਗੇੜੀਆਂ ਲਾਉਂਦੀਆਂ ਸੀ ਤੁਸੀਂ।
ਪਤਾ ਲੱਗਿਆ ਜਾਏ ਆ।
ਆਹੋ, ਐਕਟਿਵਾ ਚਲਾਉਣ ਦਾ ਨਾ ਇੱਕ ਆਹ ਮਜ਼ਾ ਹੁੰਦਾ, ਕਿਉਂਕਿ ਇਹ 'ਚ ਗੇਅਰ ਨਹੀਂ ਹੁੰਦੇ, ਐ ਪਲੇਨ ਉੱਡਦੀ ਜਾਂਦੀ ਬਸ। ਇੱਧਰ ਕੀ ਹੈ? ਇੱਧਰ ਗਰਾਊਂਡ ਹੈ ਜੀ, ਤੁਰਦੇ ਫਿਰਦੇ ਯੂਨੀਵਰਸਿਟੀ ਘੁੰਮ ਲਓ ਤੁਸੀਂ ਵੀ। ਇੱਧਰ ਗੁਰੂ ਗ੍ਰੰਥ ਸਾਹਿਬ ਭਵਨ ਆ ਇੱਧਰ। ਯੂ ਮੋੜ ਕੱਟੀਏ ਮੋੜ। 360 ਡਿਗਰੀ ਕੈਮਰੇ ਦੇ ਵਾਂਗੂ ਅੱਜ ਮੇਰਾ ਹੱਥ ਕੰਮ ਕਰ ਰਿਹਾ ਘੁੰਮ ਘੁੰਮ ਕੇ। ਲਿਆਓ ਤੁਹਾਨੂੰ ਭਵਨ ਦੇ ਇੱਧਰ ਵੀ ਦਰਸ਼ਨ ਕਰਾ ਦਈਏ ਬਾਹਰੋਂ ਬਾਹਰ ਬਾਹਰ। ਕੈਮਰੇ ਦੀ ਹੈਂਡਲਿੰਗ ਤੇ ਵਧੀਆ ਵੈਸੇ ਮੇਰੀ, ਐਵੇਂ ਥੋੜੀ ਡਾਇਰੈਕਟਰ ਲੱਗ ਜਾਂਦਾ। ਨਹੀਂ, ਹੋਰਨ ਮਾਰ ਕੇ ਦੱਸਣ ਦੀ ਮੈਂ ਹੈਗੀ ਆ। ਓਏ, ਇਹਦਾ ਫੋਨ ਆਉਂਦਿਆ ਹੀ, ਫੋਨ ਆਉਂਦਿਆ ਕਾਂਸ਼ਾ ਦਾ, ਕਿੱਥੇ ਰਹਿ ਗਿਆ ਉਹ? ਨਵਾਂ ਬਣਿਆ। ਚਲੋ ਵਾਪਸ ਚਲੀਏ।
ਇੰਨਾ ਟਾਈਮ ਕਿਉਂ ਲੱਗਿਆ ਹੈ?
ਇਹ ਜਦੋਂ ਤੁਸੀਂ ਵਲੋਗ ਵੇਖੋਗੇ ਨਾ, ਜਦੋਂ ਤੁਸੀਂ ਵਲੋਗ ਵੇਖੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇੰਨਾ ਟਾਈਮ ਕਿਉਂ ਲੱਗਾ।
ਓਏ, ਉਧਰੋਂ ਦੱਸੋ ਮੈਨੂੰ ਸੈੱਟ ਹੈ ਕਿ ਨਹੀਂ ਹੈ?
ਆਹ ਕਿਹਨੇ ਜੁਗਾੜ ਲਾਇਆ ਆਹ ਕੀ ਕੀਤਾ ਜੇ?
ਸਹੀ ਲੱਗ ਰਿਹਾ ਨਾ ਮੈਂ ਗੰਢ ਬੰਨ ਬੰਨ।
ਆਹ ਕੀ ਕੀਤਾ?
ਪੂਰੀ ਗੰਢ ਬੰਨ ਲਓ ਪਹਿਲਾਂ, ਫਿਰ।
ਇੱਕ ਜਣਾ ਬਲੂਨ ਫੜਾਈ ਜਾਓਗੇ ਅੰਦਰੋਂ। ਹਾਂਜੀ, ਓਏ ਤਿੰਨ ਵਾਲੇ ਲਗਾਣੇ ਆ ਨਾ? ਤਿੰਨ ਵਾਲੇ ਬਲੂਨ ਲਾਣੇ ਆ? ਤਿੰਨ ਵਾਲੇ, ਤਿੰਨ ਨਾਲ ਹੀ ਗੰਢ ਕਵਰ ਹੋਣੀ, ਉਦਾਂ ਨਹੀਂ ਹੋਣੀ।
ਤਿੰਨ ਵਾਲੇ, ਤਿੰਨ ਵਾਲੇ।
ਓਏ ਕਿੱਥੇ ਗਈ? ਆਹ ਤਾਂ ਬਾਹਰ ਵਾਸਤੇ ਬਣਾਇਆ ਸੀ।
ਮੇਰੀ ਗੱਲ ਸੁਣੋ, ਤੁਹਾਨੂੰ ਕਿੰਨੇ ਵਜੇ ਮੈਂ ਸਵੇਰੇ ਉਠਾਵਾਂ?
ਸਵੇਰੇ ਮੈਨੂੰ ਤੁਸੀਂ 5 ਵਜੇ ਦਾ ਫੋਨ ਕਰਨਾ ਚਾਲੂ ਹੋਏ ਨਾ।
4 ਵਜੇ ਤੋਂ।
ਤੁਸੀਂ ਏਦਾਂ ਕਰੋ, ਮੈਂ ਰਾਤ ਜਾਂਦੀ ਯੂਨੀਵਰਸਿਟੀ ਰਹਿ ਲੈਂਦੀ ਆ।
4 ਵਜੇ ਤੋਂ ਫੋਨ ਕਰਿਓ, ਹੈ ਨਾ ਪਵਨ?
ਮੈਨੂੰ ਨੀ ਚਾਹੀਦੀ, ਮੈਂ ਦੇਸੀ ਆ, ਮੈਂ ਦੇਸੀ।
4 ਵਜੇ ਤੋਂ ਫੋਨ ਕਰਾਂ ਨਾ?
ਮੈਨੂੰ ਤੁਸੀਂ ਫੋਨ ਕਰੀ ਜਾਣੇ ਨਾ, ਤੁਸੀਂ ਸੋਣਾ ਨਾ, ਤੁਸੀਂ ਮੈਨੂੰ ਸੌਣ ਦੇਣਾ, ਠੀਕ ਹੈ?
ਬਿਲਕੁਲ ਡਨ।
ਐ ਦਿਮਾਗ ਦੇ ਕੋਈ ਸੈੱਟ ਕਰੀਦਾ।
ਅਨ ਇੱਕੋ ਬੋਟਲ ਕਹੀ ਸੀ, ਇੰਨਾ ਥੋੜਾ ਪੀਂਦੇ ਪਾਣੀ।
ਮੇਰੇ ਦਿਲ ਬੜਾ ਵੱਡਾ, ਤੁਸੀਂ ਇੱਕ ਮੰਗੀ, ਮੈਂ ਸਾਰਾ ਚੁੱਕ ਲਿਆਈ ਆ, ਵੇਖ ਲਓ।
ਅਸੀਂ ਤੇ ਮੰਗੀ, ਤੁਸੀਂ ਪੀਣਾ, ਇੰਨਾ ਪਾਣੀ ਪੀਓਗੇ?
ਪੀ ਲੈਣਾ ਮੈਂ, ਵੇਖੀ ਕੰਮ ਦੇ ਵਿੱਚ ਪਾਣੀ ਚੱਲ ਜਾਣਾ। ਮੇਰੀ ਨੀਅਤ ਬਦਲ ਗਈ। ਪੋਚੇ ਵਾਲੀ ਵੀਡੀਓ ਪਾਣੀ ਮੈਂ ਤੁਹਾਡੀ, ਮੈਂ ਸੁਣਿਆ ਬੜੀ ਵਧੀਆ ਬਣੀ ਆ।
ਹੈਗੀ ਮੇਰੇ ਕੋਲ।
ਹੋਰ ਕੁਝ ਪਤਾ ਨਹੀਂ, ਮੈਂ ਜਦੋਂ ਦੀ ਆਈ ਮੈਂ ਆਹੀ ਸੁਣਦੀ ਪਈ ਕਿ ਇਹਦੇ ਪੋਚੇ ਬੜੇ ਵਧੀਆ ਤਰੀਕੇ ਨਾਲ ਮਾਰੇ ਆ, ਪਰ ਮੈਂ ਵੀਡੀਓ ਨਹੀਂ ਵੇਖੀ, ਪਰ ਮੈਂ ਪਾਉਂਗੀ, ਪਹਿਲਾਂ ਮੈਂ ਆਪ ਵੇਖੂੰਗੀ ਫਿਰ ਪਾਉਂਗੀ।
ਜਿਹੜਾ ਜਿਹੜਾ ਕੰਮ ਕਰੀਦਾ ਮਿਹਨਤ ਨਾਲ ਕਰੀਦਾ ਤੇ ਚੰਗੀ ਤਰ੍ਹਾਂ ਕਰੀਦਾ ਵਾ।
ਨਹੀਂ ਤੇ ਕਰੀਦਾ ਨਹੀਂ ਆ।
ਸਿਰਫ ਸਿਰਫ ਨਿਪਟਾਉਣ ਵਾਸਤੇ ਨਹੀਂ ਕਰੀਦਾ ਕਿ ਫਾਨ ਵੇੜੋ।
ਅੱਛਾ, ਅਸੀਂ ਤਾਂ ਸਾਰੇ ਐਵੇਂ ਆਪਣੀ ਉਹ ਕਰਨ ਦੇ, ਅਸਲੀ ਮਿਹਨਤ ਇਹਨਾਂ ਦੀ ਲੱਗੀ ਹੋਈ ਆ। ਵਿਚਾਰੇ ਸਵੇਰ ਦੇ ਲੱਗੇ ਪਏ ਆ।
ਵਲੌਗ ਬਣ ਰਿਹਾ, ਵਲੌਗ ਬਣ ਰਿਹਾ ਵਾ।
ਸੀਰੀਅਸਲੀ ਮੇਨ ਇਹ ਆ, ਇਹਨਾਂ ਕਰਕੇ ਸਾਨੂੰ ਹਿੰਮਤ ਮਿਲੀ, ਅਸੀਂ ਘਰੋਂ ਉੱਠ ਕੇ ਆ ਗਏ ਆ।
ਅਸੀਂ ਕਣਕ ਦਾ ਬੀਜ ਲੈਣ ਜਾਣਾ ਸੀ, ਸੀਜ਼ਨ ਆ ਗਿਆ ਹੁਣ ਕਣਕ ਦਾ।
ਅੱਛਾ, ਤੇ ਸੇਵਾ ਦੇ ਇੰਨਾ ਮੋਹ ਵੇਲੋ ਇੱਥੇ ਆ ਗਏ ਆ।
ਸੇਵਾ ਫੇਰ ਵੀ ਅਸੀਂ ਛੱਡੀ, ਫੇਰ ਵੀ ਅਸੀਂ ਸਾਰਾ ਸਮਾਨ ਅਸੀਂ ਲੈ ਕੇ ਆਏ।
ਬਾਕੀ ਦੇ ਛੱਡੋ, ਫੁੱਲ ਵੇਖ, ਵਾਹ ਵਾਹ।
ਆਏ ਵੀ 60 ਕਿਲੋਮੀਟਰ ਦੂਰੋਂ ਆ ਪਿੰਡੋਂ।
ਕਿੰਨੇ ਕਿਲੋਮੀਟਰ?
60 ਕਿਲੋਮੀਟਰ। ਬਸ ਬਸ, ਬਾਅਦ ਚ ਲਾ ਲਾਂਗੇ। ਹੁਣੇ ਲਾ ਲੱਗਾ। ਓਏ ਲਾ ਲਈਏ।
ਕਿੱਥੇ ਲਾਣੀ ਆ? ਕਿੱਥੇ ਲਾਣੀ ਆ? ਸਾਨੂੰ ਫੜਾ ਦਿੱਤੀ ਆ, ਕੰਧ ਤੇ ਲਾਓ, ਕਿਵੇਂ ਲਾਈਏ?
ਅਸੀਂ ਲੈ ਆਏ, ਸਾਨੂੰ ਸੋਹਣੇ ਲੱਗੇ ਸੀ।
ਸੋਹਣੇ ਉਹ ਵੇਖ ਹੈ, ਲਾਈ ਵੀ ਜਾਂਦੇ, ਫੜਨ ਵੀ ਨਹੀਂ ਦੇ।
ਉਹ ਖੜ ਜਾਓ 2 ਮਿੰਟਾਂ ਨੂੰ ਉੱਧਰ ਲਾ ਲੈਂਦੇ ਪਹਿਲਾਂ।
ਲਿਆਓ, ਇਹ ਚ ਪਾ ਦੋ।
ਹੁਣ ਤੂੰ ਚੜਿਆ ਹੋਇਆ ਨਾ, ਹੁਣ ਉੱਪਰ ਹੀ
ਉਹ ਵੀ ਚੁੱਕਿਓ।
ਇੱਕ ਮਿੰਟ, ਚਲੋ ਸਾਨੂੰ ਉਹ ਪਰਦਾ ਲਾ ਲੈਣ ਦਿਓ।
ਹੋਰ ਕੁਛ ਨਹੀਂ, ਪਰ ਇਹ ਮੈਨੂੰ ਸੋਹਣੇ ਬੜੇ ਲੱਗਣ ਦੇ ਆ।
ਹਾਂ, ਹੁਣ ਉਹ ਸੋਹਣੇ ਕਰਕੇ ਲੈ।
भाई, मैंने बालों में लगा लेने, मुझे किसी ने कुछ कहा है? मैं मेरा पूरा है कि मैं ये वाइट वाले ऐसे
ਕੈਸੀ ਲਗਾ ਵੇ? ਇੱਕ ਲਗਾ ਕੇ ਵਿਖਾਓ। ਉਹ ਗਜਰੇ ਵਾਂਗੂ।
इतने से मेरे बाल है, मैंने इतना बड़ा गजरा लगा लेना।
ਕਿੰਨਾ ਰੌਲਾ ਪਾਇਆ ਇਹਨਾਂ ਨੇ। ਸਵੇਰ ਦੇ ਆਏ, ਕਿੰਨੇ ਵਜੇ ਦੇ ਆਏ ਹੋ?
ਮੈਂ ਆਈ ਸੀਗੀ 12 ਵਜੇ। 12 ਵਜੇ ਕਿਹਾ ਸੀਗਾ, ਕੋਈ ਨਹੀਂ ਆਇਆ ਸੀਗਾ।
ਕੀ ਕੀਤਾ 12 ਵਜੇ ਆ ਕੇ, ਮੈਨੂੰ ਦੱਸੋ।
ਨਹੀਂ, ਇੰਤਜ਼ਾਰ ਕਿ ਫੁੱਲ ਕਦੋਂ ਆਉਣਗੇ। ਇਹ ਲੋਕ ਥੋੜੀ ਲੇਟ ਆਏ ਆ, ਲੋਕਾਂ ਨੇ ਸਾਰਾ ਸਮਾਨ ਲੈ ਕੇ ਆਏ ਆ ਨਾ। ਬਾਕੀ ਸਾਰੇ ਆ ਗਏ ਸੀਗੇ, ਰੰਗੋਲੀ ਤਿਆਰ ਕਰਨੀਆਂ ਸ਼ੁਰੂ ਕਰਤੀਆਂ, ਬਲੂਨਸ ਵੀ ਲੇਟ ਆਏ ਸੀਗੇ, ਉਹ ਤੋਂ ਪਹਿਲਾਂ ਉਹ ਡੈਕੋਰੇਸ਼ਨ।
ਏਡੀ ਮਿਹਨਤ ਲਾਉਂਦੇ, ਭਾਵੇਂ ਨਹੀਂ ਵਧੀਆ ਲੱਗੇ, ਪਰ ਹੁਣ ਸੱਚੀ ਵਧੀਆ ਲੱਗਣ ਦੇ ਆ। ਇਹ ਮਿਹਨਤ ਬਾਹਰ ਆਣੀ ਇਹਨਾਂ ਦੀ। ਇਤਨਾ ਵੇਖਣ ਦੇ ਸਾਰੇ ਜਣੇ, ਪਤਾ ਕਿਹਨੂੰ ਬਸ ਆ ਟੈਂਟ ਲੱਗਦੇ ਨੂੰ।
ਸਪੈਸ਼ਲੀ ਅੰਦਰੋਂ ਆਏ ਆ ਸਾਰੇ, ਸਿਰਫ ਟੈਂਟ ਲੱਗਦਾ ਵੇਖਣ ਵਾਸਤੇ।
ਆਪਣੇ ਕੰਮ ਛੱਡ ਕੇ।
ਬਾਕੀ ਕੰਮ ਬਾਅਦ ਚ, ਟੈਂਟ ਪਹਿਲਾਂ।
ਸਜਾਵਟ, ਬਾਕੀ ਦੀ ਸਜਾਵਟ ਇਹਨਾਂ ਨੇ ਜਦੋਂ ਪ੍ਰਭਾਤ ਫੇਰੀ ਚੱਲ ਜੂਗੀ ਨਾ, ਉਦੋਂ ਕਰਨੀ ਆ।
ਸਾਰਾ ਜ਼ੋਰ ਜ਼ੋਰ ਹੀ ਟੈਂਟ ਤੇ ਲਾ ਦੇਣਾ।
ਉਹ ਵਿਚਾਰਾ ਜਿਹੜਾ ਕਰਦਾ ਪਿਆ, ਉਹਦਾ ਤੇ ਜ਼ੋਰ ਲੱਗਾ, ਬਾਕੀਆਂ ਦਾ ਵੀ ਲੱਗਾ ਹੋਇਆ ਜੀ।
ਸਾਰੇ ਬੱਚੇ ਬੜੀ ਸ਼ਿੱਦਤ ਦੇ ਨਾਲ ਕੰਮ ਕਰ ਰਹੇ ਸੀ ਆਪਣਾ ਆਪਣਾ, ਜਿਹਦੇ ਵਿੱਚ ਉਹ ਆਪ ਪਰਫੈਕਟ ਸੀ। ਇਹ ਕੁੜੀਆਂ ਨੇ ਰੰਗੋਲੀ ਬਣਾਈ ਬਹੁਤ ਹੀ ਸੋਹਣੀ, ਤੁਸੀਂ ਦੇਖ ਸਕਦੇ ਆ ਖੁਦ ਵੀ ਸੋਹਣੀਆਂ ਸੋਹਣੀਆਂ ਤੇ ਰੰਗੋਲੀ ਵੀ ਇਹਨਾਂ ਨੇ ਸੋਹਣੀ ਬਣਾਈ ਆ। ਤੇ ਇਹ ਸਾਡਾ ਸੈਕਿੰਡ ਡਿਪਾਰਟਮੈਂਟ ਆ, ਮਤਲਬ ਇੱਕ ਹੀ ਡਿਪਾਰਟਮੈਂਟ ਦੇ ਵਿੱਚ ਇੱਕ ਹਿਸਾਬ ਨਾਲ ਦੋ ਡਿਪਾਰਟਮੈਂਟ ਆ, ਇਕਨੋਮਿਕਸ ਵੀ ਇੱਥੇ ਹੀ ਆ ਤੇ ਸਾਈਕੋਲੋਜੀ ਵੀ ਇੱਥੇ ਹੀ ਆ। ਤੇ ਇਹ ਇਕਨੋਮਿਕਸ ਜਿੱਥੋਂ ਸੰਗਤ ਨੇ ਲੰਘਣਾ ਸੀ, ਉਹਦੇ ਲਾਗੇ ਉਸ ਫਲੋਰ ਦੇ ਉੱਤੇ ਰੰਗੋਲੀ ਬਣਾਈ ਜਾ ਰਹੀ ਸੀ। ਹੁਣ ਆਲਮੋਸਟ ਲੜੀਆਂ ਸਾਰੀਆਂ ਲੱਗ ਚੁੱਕੀਆਂ ਹੋਈਆਂ ਸੀ।
ਕੋਈ ਕਰੰਟ ਨਹੀਂ ਮਾਰੇਗਾ ਤੁਹਾਨੂੰ, ਅੱਗੇ ਆ ਜਾਓ।
ਕੀ ਕਰਨਾ ਵੈਸੇ?
ਕਿੱਦਾਂ ਉਹ ਥੋੜੀ ਮਾਰਨ ਦੀ ਆਪਣੇ ਦਿਮਾਗ ਤੇ ਕਿ ਸ਼ਾਇਦ ਮੇਰਾ ਦਿਮਾਗ ਥੋੜਾ ਜਿਹਾ ਚੱਲ ਜਾਏ, ਥੋੜਾ ਉੱਠੇ, ਉਹ ਵੇਖਿਓ, ਉਹਦੀ ਗੱਲ ਕਰਿਓ।
ਨਹੀਂ, ਦਿਮਾਗ ਸ਼ਾਂਤ ਹੋਵੇ।
ਵਿਚਾਰੇ ਨੇ ਜ਼ਿਆਦਾ ਸ਼ਾਂਤ ਹੋਏ ਨਾ ਵਾ, ਤਰੇੜਾਂ ਆ ਜਾਣੀਆਂ ਵਾ, ਵੱਖਰੇ ਵੱਖਰੇ ਪਾਰਟਸ 'ਚ ਵੰਡਿਆ ਜਾਣਾ ਉਹਨੇ।
ਯਾਰ, ਬਹੁਤ ਵਧੀਆ ਲੱਗਣਾ ਸੀ।
ਆਹ ਸਲਾਹ ਉੱਪਰ ਕਿਉਂ ਨਹੀਂ ਦਿੱਤੀ?
ਦਿੱਤੀ ਸੀ, ਕੋਈ ਮੰਨ ਹੀ ਨਹੀਂ ਰਿਹਾ।
ਉੱਪਰ ਨਾ ਵੈਸੇ ਬਹੁਤ ਜ਼ਿਆਦਾ ਜਾਣੇ ਸੀ, ਜਿਹਦੇ ਕਰਕੇ ਸਾਰੇ ਵਿਚਾਰੇ ਆਪਣੀ ਆਪਣੀ ਸਲਾਹਾਂ ਦੱਬ ਕੇ ਬੈਠੇ, ਜਿਹਦੇ ਕੋਈ ਬੋਲਦਾ ਸਾਰੇ ਆਪਣੀ ਆਪਣੀ ਮਾਰਦੇ ਸੀ।
ਸਾਡੀ ਸੁਣੀ ਨਹੀਂ ਜਾ ਰਹੀ ਹੈਗੀ।
ਹੁਣ ਸਾਰੇ ਨਾ ਵੈਸੇ ਕਾਫੀ ਜਣੇ ਘਰ ਚਲ ਗਏ ਆ ਤੇ ਹੁਣ ਥੋੜੀ ਜਿਹੀ ਉਹ ਸੁਣਾਉਣ ਦੀ ਵਾਰੀ ਆਈ ਤੇ ਹੁਣ ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ।
ਮੰਮੀ ਸੇ ਬਾਤ ਕਰਾ ਮੰਮੀ ਸੇ।
ਚੈਨਲ ਇੱਧਰ ਆਓ, ਮੇਰਾ ਇੱਕ ਸਬਸਕ੍ਰਾਈਬਰ ਨਵਾਂ ਨਵਾਂ ਬਣਨ ਲੱਗਾ, ਮੈਂ ਨਾਲ ਮਿਲਾ ਦਿੰਦੀ।
ਸਬਸਕ੍ਰਾਈਬਰ।
ਸਬਸਕ੍ਰਾਈਬਰ ਲਿਖੋ ਆਈਡੀ।
ਨਹੀਂ, ਪਹਿਲਾਂ ਉਹ ਬੋਲੋ ਨਾ, "Welcome to my guys channel."
ਉਹ ਮੈਂ ਕਹਿ ਤਾ ਬਥੇਰੀ ਦੇਰ ਦਾ welcome ਹੋਇਆ ਪਿਆ ਉਹ ਤੇ।
ਕੀ ਕਹਾਂ ਹੁਣ ਮੈਂ?
ਇਹ ਸਾਡਾ ਜੂਨੀਅਰ ਆ।
ਵਧੀਆ ਹੁੰਦਾ, ਫਿਲਟਰ ਲਾ ਲਓ।
ਇਹਦੀ ਵੈਸੇ ਕੁੜੀਆਂ ਨੂੰ ਲੋੜ ਹੁੰਦੀ ਆ।
ਕੋਈ ਨਹੀਂ, ਤੁਹਾਡਾ ਬਲਸ਼ ਆਂਦਿਆ ਮੈਂ।
ਆਹੋ, ਇਹ ਨੈਚੁਰਲ ਬਲਸ਼ ਦੀ ਗੱਲਾਂ ਦੀ ਲਾਲੀ ਆਪੇ ਬਾਹਰ ਆ ਜਾਂਦੀ।
ਇਹ ਮੁੰਡੇ ਦਾ ਵਿਆਹ ਧਰਿਆ ਸੀ Psychology Department.
ਮੈਂ ਪੱਗ ਮੈਨੂੰ ਪਹਿਲਾਂ ਦੱਸ, ਮੈਂ ਪੱਗ ਬੰਨ੍ਹ ਕੇ ਆਇਆ।
ਜਿੰਨੇ ਆਣਾ ਆ ਜਿਓ।
ਓ ਕੋਈ ਨਹੀਂ, ਕੱਲ ਬੰਨ੍ਹ ਕੇ ਆ ਜਾਓ, ਕੱਲ ਵੀ ਬਣਾ ਲਾਂਗੇ।
ਉਹ ਲੈ ਕੇ ਆਇਆ ਮੈਂ ਪੱਗ।
ਬੰਦੇ ਦੀ ਸ਼ਕਲ ਸੋਹਣੀ ਹੋਣੀ ਚਾਹੀਦੀ ਬਸ।
ਉਹ ਤੇਰੀ ਆਲਰੇਡੀ
ਕਹੋ ਮੇਰੀ ਵਾਧੂ ਹੈਗੀ ਆ, ਵੇਖੋ ਮੇਰਾ ਨੈਚੁਰਲ ਬਲਸ਼ ਬਾਹਰ ਆਉਂਦੇ ਆ।
ਲਾਇਆ ਨਹੀਂ।
ਇਹਨਾਂ ਦੇ ਜਾਣ ਤੋਂ ਬਾਅਦ 'ਚੋਂ ਜਿਹੜਾ ਰਹਿੰਦਾ ਕੰਮ ਸੀ, ਫਿਰ ਅਸੀਂ ਉਹ ਕਰਨਾ ਸ਼ੁਰੂ ਕੀਤਾ। ਸਾਡੇ ਕੋਲ ਫੁੱਲ ਪਏ ਸੀ ਤੇ ਅਸੀਂ ਕਿਹਾ ਕਿ ਕਿਉਂ ਨਾ ਇਹਦੀ ਇੱਕ ਚਾਦਰ ਟਾਈਪ ਬਣਾ ਦਿੱਤੀ ਜਾਵੇ, ਜੋ ਕਿ ਬੂਹੇ ਦੇ ਅੱਗੇ ਲਗਾਉਣੀ ਸੀ। ਪਰ ਇਹ ਸਵੇਰੇ ਕਿੱਥੇ ਲੱਗੀ, ਸਾਨੂੰ ਕੁਛ ਪਤਾ ਨਹੀਂ ਲੱਗਿਆ, ਕਿਉਂਕਿ ਸਵੇਰੇ ਜਲਦੀ ਜਲਦੀ 'ਚ ਸਭ ਕੁਝ ਹੋਇਆ। ਹੁਣ ਆਲਮੋਸਟ ਸਾਰਾ ਕੰਮ ਹੋ ਚੁੱਕਿਆ ਸੀ ਤੇ ਬਾਕੀ ਜਿਹੜਾ ਰਹਿੰਦਾ ਸੀ, ਇਹਨਾਂ ਨੇ ਸਾਰਿਆਂ ਨੇ ਸਵੇਰੇ ਆ ਕੇ ਕਰਨਾ ਸੀ। ਤੇ ਆਹ ਜਿਹੜੀਆਂ ਤੁਸੀਂ ਲੜੀਆਂ ਲੱਗੀਆਂ ਦੇਖ ਰਹੇ ਹੋ ਨਾ, ਸੱਚੀ ਬਹੁਤ ਸੋਹਣੀਆਂ ਲੱਗ ਰਹੀਆਂ ਸੀ, ਕਿਉਂਕਿ ਸਾਰਾ ਡਿਪਾਰਟਮੈਂਟ ਅੰਦਰੋਂ ਵੀ ਲੜੀਆਂ ਦੇ ਨਾਲ ਕਵਰ ਕੀਤਾ ਸੀ ਤੇ ਬਾਹਰੋਂ ਵੀ, ਜੋ ਕਿ ਮੈਂ ਤੁਹਾਨੂੰ ਹੁਣੇ ਦਿਖਾਉਂਦੀ ਹਾਂ। ਚੰਗਾ ਲੱਗਦਾ ਹੈ ਦੇਖ ਕੇ ਜਦੋਂ ਸਾਰੇ ਬੱਚੇ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਮਿਲ ਕੇ ਇਹੋ ਜਿਹੇ ਕੰਮ ਕਰਦੇ ਰਹਿੰਦੇ ਨੇ ਤੇ ਥੋੜ੍ਹੇ ਜਿਹੇ ਨਾ ਆਪਣੀ ਹਿਸਟਰੀ ਨਾਲ ਤੇ ਆਪਣੇ ਇਤਿਹਾਸ ਨਾਲ ਇੱਦਾਂ ਜੁੜਦੇ ਰਹਿੰਦੇ ਨੇ। ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਸਾਡਾ ਡਿਪਾਰਟਮੈਂਟ ਹੈ ਨਾ, ਇਹ ਹੁਣ ਇਹਦੀ ਬਾਹਰ ਵਾਲੀ ਦੇਖਿਆ। ਇਹ ਸਾਡਾ ਡਿਪਾਰਟਮੈਂਟ ਵੈਸੇ ਆਰਟਸ ਕੈਫੇ ਦੇ ਲਾਗੇ ਆ। ਸੋ ਹੁਣ ਸਮਾਂ ਹੋ ਗਿਆ ਸੀ ਮੇਰੇ ਘਰ ਜਾਣ ਦਾ ਤੇ ਅਸੀਂ ਫੜੀ ਚਾਬੀ ਤੇ ਹੁਣ ਮਿਲਾਂਗੇ ਅਸੀਂ ਤੁਹਾਨੂੰ ਅਗਲੇ ਦਿਨ ਸਵੇਰੇ। ਵੈਸੇ ਵਲੋਗ ਨਹੀਂ ਬੰਦ ਕਰਨ ਲੱਗੀ, ਵਲੋਗ ਤੁਸੀਂ ਦੇਖਣਾ ਆ, ਕਿਉਂਕਿ ਮੈਂ ਇੱਕੋ ਹੀ ਵਲੋਗ ਦੇ ਵਿੱਚ ਸਾਰੀਆਂ ਕਲਿੱਪਸ ਐਡ ਕੀਤੀਆਂ ਹੋਈਆਂ। ਸੋ ਇਹ ਖਾਲਸਾ ਕਾਲਜ ਆ, ਮੈਂ ਕਿਹਾ ਚਲੋ ਜਾਂਦੇ ਜਾਂਦੇ ਤੁਹਾਨੂੰ ਦਿਖਾ ਦਈਏ, ਕਿਉਂਕਿ ਇੱਥੇ ਵੀ ਬੜੀ ਸੋਹਣੀ ਲਾਈਟਨਿੰਗ ਕੀਤੀ ਹੋਈ ਸੀ ਇਹਨਾਂ ਨੇ। ਸੋ ਜੀ, ਅਗਲੇ ਦਿਨ ਦੀ ਸਵੇਰ ਹੋ ਚੁੱਕੀ ਸੀ ਤੇ ਸਵੇਰੇ ਸਮਾਂ 7 ਵਜੇ ਦੇ ਕਰੀਬ ਸੀ, ਜਦੋਂ ਇਹ ਸਾਰੇ ਡਿਪਾਰਟਮੈਂਟ ਦੇ ਬਾਹਰ ਖੜ੍ਹੇ ਸੀ ਸਵਾਗਤ ਕਰਨ ਵਾਸਤੇ ਪ੍ਰਭਾਤ ਫੇਰੀ ਦਾ।
ਕਹੋ ਨਾਨਕ ਹਮ ਇਹ ਹਵਾਲਾ, ਕਹੋ ਨਾਨਕ ਹਮ ਇਹ ਹਵਾਲਾ। ਸੰਤਨ ਕੇ ਪਾਛੈ ਮਾਧੋ ਹਮ ਐਸੇ, ਹਮ ਐਸੇ, ਹਮ ਐਸੇ, ਤੂੰ ਐਸਾ ਮਾਧੋ ਹਮ ਐਸੇ, ਹਮ ਐਸੇ, ਹਮ ਐਸੇ, ਤੂੰ ਐਸਾ ਮਾਧੋ ਹਮ ਐਸੇ, ਹਮ ਐਸੇ, ਹਮ ਐਸੇ, ਤੂੰ ਐਸਾ ਮਾਧੋ ਹਮ ਐਸੇ, ਹਮ ਐਸੇ, ਹਮ ਐਸੇ, ਤੂੰ ਐਸਾ ਮਾਧੋ ਹਮ ਐਸੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਜਿਨ ਸੁਣਿਆ ਵੇਖਿਆ, ਸੇ ਫਿਰ ਦਰਵਾਸ ਨਾ ਪਰਿਆ ਰੇ।
ਗੁਰੂ ਨਾਨਕ। ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਡ ਭਾਗਿਓ ਸਗਲ ਵਿਸੂਰੇ, ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪੂਰੇ ਗੁਰ ਤੇ ਜਾਣੀ। ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ।
ਬੋਲੇ ਸੋ ਨਿਹਾਲ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਵਿਭਾਗ ਨੇ ਬੜੀ ਚੜ੍ਹਦੀ ਕਲਾ ਨਾਲ ਸੰਗਤਾਂ ਦੀ ਆਓ ਭਗਤ ਕੀਤੀ ਹੈ, ਜੀਓ ਆਇਆਂ ਆਖਿਆ ਹੈ।
ਹਾਂਜੀ, ਕੀ ਕਿਹਾ?
चाय पी लो, चाय।
ਸਰ, ਮੈਂ चाय पीती नहीं हूँ, चाय पीती नहीं हूँ मैं। ਨਹੀਂ।
ਦੁੱਧ ਪਿਆ, ਗਰਮ ਕਰ ਦਿੰਦੇ ਆ।
ਨਹੀਂ ਨਹੀਂ, ਵਾਧੂ ਗਰਮ ਆ, ਵੇਖੋ ਇਹ ਧੂੰਆਂ ਦੱਸਣ ਦਿਆ ਵਾ, ਬਥੇਰੀ ਗਰਮ ਆ।
दूध पड़ा, दूध पीना?
ਨਹੀਂ ਨਹੀਂ ਸਰ, thank you.
ਬੋਲੇ ਸੋ ਨਿਹਾਲ।
Cheers to us. ਬਹੁਤ ਵਧੀਆ ਇੰਤਜ਼ਾਮ ਕੀਤਾ ਤੁਸੀਂ ਸਾਰਾ। ਐਫਰਟਸ ਵੈਸੇ ਮੇਨਲੀ ਤੁਹਾਡੇ ਸਾਰੇ ਜੂਨੀਅਰਸ ਦੇ ਬਣਦੇ ਆ, ਸਾਡੇ ਥੋੜੇ ਆ, ਸਾਰੇ ਤੁਹਾਡੇ ਜ਼ਿਆਦਾ ਆ। ਬਿਲਕੁਲ ਬਿਲਕੁਲ। ਤੁਹਾਨੂੰ ਕਿਵੇਂ ਐਕਸਪੀਰੀਅੰਸ ਰਿਹਾ? ਮੈਂ ਸੁਣਿਆ ਤੁਸੀਂ ਬਾਹਰੋਂ ਆਏ ਆ।
हाँ जी।
कहाँ से हो आप?
भोपाल, एमपी।
कैसे रहा एक्सपीरियंस?
बहुत सुंदर जी, बहुत सुंदर। महाराज की कृपा रही।
बढ़िया।
ਵਧੀਆ ਕੰਮ ਨਿਬੜਿਆ।
ਹਾਂਜੀ, ਅਸਲੀ ਸੇਵਾ ਤੇ ਤੁਸੀਂ ਹੁਣ ਕਰਨ ਡਏ ਆ।
ਧੰਨਵਾਦ ਜੀ, ਧੰਨਵਾਦ। ਕਿਹੜਾ ਚੈਨਲ ਤੁਹਾਡਾ?
ਹਾਂ, ਕੱਲ ਵੀ ਤੁਸੀਂ ਪੁੱਛ ਕੇ ਤੇ ਬਸ ਇਦਾਂ ਹੀ ਚਲੇ ਗਏ।
ਦੱਸਿਆ ਨਹੀਂ, ਉਹਦੀ ਚੈਨਲ ਉਹਨੇ ਕਹਿੰਦਾ ਮੈਨੂੰ।
ਕਿੰਨੇ ਕਿਹਾ ਸੀ?
ਪਤਾ ਨੀ, ਮੈਨੂੰ ਕਿਸੇ ਨੇ ਕਿਹਾ ਤਾਂ ਹੈਗਾ ਕਿਸੇ ਨੇ।
ਹਾਂ, ਕੋਈ ਬੋਲਿਆ ਸੀ, ਬੋਲਿਆ ਸੀ, ਮੈਨੂੰ ਵੀ ਯਾਦ ਹੈ ਨਾ। ਕਲਿੱਪ ਰਾਤੀ ਵੇਖਣ ਦੀ ਤੇ ਮੈਨੂੰ ਚੇਤਾ ਆਇਆ ਕਿ ਹਾਂ ਹਾਂ, ਇਦਾਂ ਹੋਇਆ ਸੀ।
ਸਮਝ ਲਾ ਆਪਾਂ ਇੰਨਾ ਵਧੀਆ ਪ੍ਰੋਗਰਾਮ ਕਰ ਲਿਆ, ਪਾਠ ਕਿੰਨਾ ਵਧੀਆ ਕਰਦੇ ਜੇ ਹੋ ਜਾਂਦਾ ਕਿਤੇ।
ਨਹੀਂ, ਕਹਿੰਦੇ ਜਨਵਰੀ ਚ ਪਾਠ ਕਰਾਉਣਾ ਆ ਇਸ ਵਾਰੀ, ਕਹਿੰਦੇ ਲੈਕਚਰ।
ਵੇਖੋ ਹੁਣ ਆਈਡੀਆ ਲੱਭ ਗਿਆ ਇੱਕ ਸਾਨੂੰ, ਕਿੰਨਾ ਵਧੀਆ ਕੀ ਕੀ ਹੋਣਾ ਵਾ, ਕਿ ਕਿੰਨੀ ਸੰਗਤ ਆਉਂਦੀ ਆ, ਠੀਕ ਆ, ਕਿੰਨਾ ਆਪਾਂ ਨੂੰ ਪ੍ਰਸ਼ਾਦਾ ਪਾਣੀ ਲਿਆਉਣਾ ਵਾ।
ਕਿਹੜਾ ਆਈਡੀਆ ਦੱਸੋ? ਗੱਲ ਇਹ ਹੋਈ ਨਾ ਕਿ ਇਹ ਪਹਿਲੀ ਵਾਰੀ ਸੀ ਤੇ ਪ੍ਰਭਾਤ ਫੇਰੀ ਸਾਡੇ ਹੁੰਦੇ ਪਹਿਲੀ ਵਾਰੀ ਹੋਈ, ਤਾਂ ਅਸੀਂ ਇੱਕ ਐਸਟੀਮੇਟ ਲਾਇਆ ਸੀ। ਪਰ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਬੜਾ ਵਧੀਆ ਭੁਗਤ ਗਿਆ ਆ ਕਿ ਘਾਟਾ ਨਹੀਂ ਪਿਆ ਕੋਈ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਪਈ।
ਬਹੁਤ ਵਧੀਆ, ਬਹੁਤ ਸਾਰਿਆਂ ਨੇ ਕੀਤਾ। ਉਹ ਮੇਰਾ ਫੋਨ ਲੱਭ ਕੇ ਲੈ ਗਿਆ ਓਏ ਉਹਨਾਂ ਤੋਂ। ਨਿਮਰਤ ਦਾ ਫੋਨ
ਤੁਸੀਂ ਤੇ ਕਣਕ ਵੱਢਣ ਜਾਣਾ ਹੈ?
ਬੀਜਣ ਮੈਡਮ ਕਿਹੜੇ ਘਰੇ ਸੁੱਟੀ?
ਓ ਸੌਰੀ, ਬੀਜਣ। ਪਹਿਲੇ ਦਾ ਦ੍ਰਿਸ਼ ਤੇ ਹੁਣ ਦਾ ਦ੍ਰਿਸ਼। ਹਾਂਜੀ, ਬਹੁਤ ਦ੍ਰਿਸ਼ ਬਹੁਤ।
ਬਹੁਤ ਆ। ਕਿਹਨੂੰ ਕਿਹਨੂੰ ਇਹਨਾਂ ਭਾਜੀ ਨੂੰ ਇੱਕ ਮਿੰਟ।
ਸਨਮਾਨਿਤ ਕਰਨਾ ਇਹਨਾਂ ਨੂੰ, ਸਨਮਾਨਿਤ ਕਰਨ ਲੱਗੇ ਆ।
ਕਰਦਾ ਹੱਕ ਸੱਚ ਦੇ ਰਾਹ ਦਾ ਰਾਹੀ ਏ, ਇੱਕ ਮਾੜਾ ਤੇਗ ਸਿਉਲ ਦੂਜੇ ਉਹ ਸੰਗਤ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਇਸ ਜੱਗ ਨੂੰ ਰੋਸ਼ਨ ਕਰਨ ਲਈ, ਇਸ ਜੱਗ ਨੂੰ ਰੋਸ਼ਨ, ਇਸ ਜੱਗ ਨੂੰ ਰੋਸ਼ਨ ਕਰਨ ਲਈ, ਜਿਸ ਆਪਾ ਹੋਲ ਵਾਲਿਆ ਓਏ ਤੂੰ ਉਹਦੀਆਂ ਸਿਫਤਾਂ ਕਿੰਜ ਬਹਿ ਕੇ, ਕਿੰਜ ਲਿਖੇ ਅਨੰਦਪੁਰ ਵਾਲੇ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
सो मैम, कैसा रहा आपका आज का दिन?
ਬਹੁਤ ਹੀ।
ਹਾਂ, ਵਧੀਆ ਕਹਿਣਾ, ਵਧੀਆ। ਉਹ ਨਹੀਂ ਲੱਭਣ ਦੇ। ਇੱਧਰ ਵੇ ਫੋਟੋ ਸ਼ੂਟ ਚੱਲਣ ਦੇ ਆ। ਡਿਪਾਰਟਮੈਂਟ ਦੇ ਥੱਲੇ ਆ ਚੁੱਕੇ ਆ। ਵਾਓ ਵਾਓ,
ਅੱਛਾ, ਵਲੋਗਿੰਗ।
ਕਿੱਡੀ ਸ਼ਿੱਦਤ ਨਾਲ ਫੋਟੋ ਖਿੱਚੀ ਜਾ ਰਹੀ ਆ। ਅੱਛਾ,
ਮੇਰੀ ਅੱਖਾਂ ਨਹੀਂ ਖੁੱਲਣ ਡਈਆਂ।
ਧੁੱਪੇ ਖੜੋਗੇ, ਉਹ ਰੱਬ ਵੱਲੋਂ ਫਲੈਸ਼ ਲਾਈਟ ਵੱਜ ਰਹੀ ਨਾ ਅੱਖਾਂ ਦੇ ਵਿੱਚ, ਤਾਂ ਕਰਕੇ ਨੀ ਖੁੱਲਣ ਦੀ ਆ।
ਧੁੱਪ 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 ਆ ਰਹੀ ਹੈ, ਧੁੱਪ।
ਉਹ
ਇਹਨਾਂ ਨੂੰ ਪਸੰਦ ਆ ਰਹੀ ਹੈ ਤਾਂ।
ਬਟ ਸਟਿਲ ਆਪਾਂ ਫੋਟੋ ਖਿਚਵਾਈ ਆ।
ਆਈਫੋਨ ਵੀ ਉਹ ਬਦਲਦਾ ਪਿਆ ਵਾ ਰੰਗ ਰੁੰਗ ਜਿਹਾ ਹੋਵੇ, ਪਤਾ ਨਹੀਂ ਮੂੰਹ ਕਾਲਾ ਹੋ ਜਾਂਦਾ ਕਦੀ, ਆਪੇ ਗਲੋ ਮਾਰਨ ਲੱਗ ਜਾਂਦਾ ਆ।
ਫਿਲਟਰ ਫਿਲਟਰ ਕੋਈ ਨਾ।
ਐਡਾ ਭੈੜਾ ਮੂੰਹ ਅਸਲ 'ਚ ਨਹੀਂ ਹੁੰਦਾ ਜਿੰਨਾ ਫੋਨ 'ਚ ਦਿਖਣ ਲੱਗ ਜਾਂਦਾ ਕਦੀ ਕਦੀ, ਤੇ ਕਦੀ
ਆਲੂ ਜੀ।
ਨਹੀਂ ਵੈਸੇ
ਕਦੀ ਇੰਨਾ ਸੋਹਣਾ ਵੀ ਨਹੀਂ ਹੁੰਦਾ ਜਿੰਨਾ ਵੇਖਣ ਲੱਗ ਪੈਂਦਾ।
ਬੁਲਟ ਲਿਆਓ, ਤੁਸੀਂ ਡਰਾਈਵ ਕਰੋ, ਅਸੀਂ ਮਗਰ ਪਾਵਾਂਗੇ। ਮਜ਼ੇ ਹੀ ਮਜ਼ੇ।
ਬਣਾਵਾਂਗੇ ਵੀਡੀਓ।
ਹੂੰ।
ਆਓ।
ਚੰਗਾ ਜੀ, ਹੁਣ ਆਪਾਂ ਵਲੋਗ ਦੀ ਕਰਨ ਲੱਗੇ ਸਮਾਪਤੀ, ਕਿਉਂਕਿ ਅਸੀਂ ਆਪਣੀ ਵੀ ਸਾਡੀ ਸਮਾਪਤੀ ਹੋ ਚੁੱਕੀ ਹੈ, ਅਸੀਂ ਥੱਕ ਗਏ ਹੋਏ ਆ। ਤੇ ਮਿਲਾਂਗੇ ਤੁਹਾਨੂੰ ਅਗਲੇ ਵਲੋਗਾਂ ਦੇ ਵਿੱਚ। ਚੰਗਾ ਜੀ, ਬਾਏ ਬਾਏ।
Bye bye guys.
ਤਾਰਾ, ਘਰ ਚੱਲੇ ਆਪਾਂ ਆਪਣੇ ਕਾਲੇ ਜਿਹੇ ਘੋੜੇ ਤੇ।